ਹਾਂਜੀ ਭਰਾ ਮੇਰਿਓ, ਸਾਰਿਆਂ ਨੂੰ ਬੇਨਤੀ ਹੈ, ਇੱਕ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਦੂਜਾ ਬੇਨਤੀ ਹੈ ਸਾਡੀ ਤਾਂ, ਤੇ ਸਪਲਾਈ ਦੀ ਸਭ ਨੂੰ ਲੋੜ ਹੁੰਦੀ ਹੈ, ਤੇ ਮੈਂ ਕਹਿੰਦਾ ਤੁਹਾਡੀ ਜ਼ਿੰਦਗੀ ਦੀ ਤੁਹਾਡੇ ਘਰਦਿਆਂ ਨੂੰ ਸਭ ਤੋਂ ਵੱਧ ਲੋੜ ਹੈ, ਤੁਹਾਡੇ ਬਾਲ ਬੱਚਿਆਂ ਨੂੰ, ਤੁਹਾਡੇ ਘਰਦਿਆਂ ਨੂੰ, ਸਾਰਿਆਂ ਨੂੰ ਲੋੜ ਹੈ। ਜੇ ਜਿਉਂਦੇ ਰਹੋਗੇ ਤਾਂ ਅੱਗੇ ਫਸਲਾਂ ਵੀ ਹੁੰਦੀਆਂ ਰਹਿਣਗੀਆਂ, ਕੋਈ ਵੱਡੀ ਗੱਲ ਨਹੀਂ। ਪਰ ਵੀਰ ਮੇਰੇ, ਜਦੋਂ ਤੁਸੀਂ ਟਰਾਂਸਫਾਰਮਰ ਦੇ ਕੋਲ ਨੇੜੇ ਤੁਸੀਂ ਝੋਨਾ ਲਾਉਂਦੇ ਹੋ ਨਾ, ਤਾਂ ਸੋਚ ਲਿਆ ਕਰੋ ਯਾਰ ਕਦੇ ਵਾਰ। ਆਹ ਤੁਸੀਂ ਦੇਖ ਲਓ, ਬਾਈ ਨੇ ਵਧੀਆ ਥਾਂ ਛੱਡਿਆ ਹੋਇਆ, ਇੱਥੇ ਵੱਟ ਪਾਈ ਹੋਈ ਹੈ। ਇਸ ਤਰ੍ਹਾਂ ਵੱਟ ਪਾ ਲਓ। ਮੈਨੂੰ ਪਤਾ ਵੀ ਕਈ ਵਾਰੀ ਨਾ ਵਿਚਾਲੇ ਹੁੰਦਾ ਵਾਹਣ ਦੇ ਟਰਾਂਸਫਾਰਮਰ ਨਹੀਂ ਲੋਟ ਆਉਂਦਾ, ਪਰ ਉੱਥੇ ਓਨਾ ਥਾਂ ਸੁੱਕਾ ਛੱਡ ਲਿਆ ਕਰੋ। ਬਾਈ ਚਾਂਸ ਤੁਹਾਨੂੰ ਆਪ ਨੂੰ ਸੁੱਚ ਕੱਟਣੀ ਪੈਗੀ ਤਾਂ ਤੁਸੀਂ ਸੁੱਚ ਕਿਵੇਂ ਕੱਟੋਗੇ? ਤੁਸੀਂ ਆਪ ਦੇਖੋ ਯਾਰ, ਤੁਹਾਡੀ ਭਲਾਈ ਲਈ ਕਹਿਣਾ ਬਾਈ, ਤੇ ਜ਼ਰੂਰ ਵੀਰ ਬਣ ਕੇ ਇਸ ਬੇਨਤੀ ਨੂੰ ਕਬੂਲ ਕਰਿਓ। ਤੇ ਬਾਕੀ ਥਾਂ ਓਨਾ ਸੁੱਕਾ ਛੱਡ ਲਓ, ਕੋਈ ਬਾਹਲੀ ਵੱਡੀ ਗੱਲ ਨਹੀਂ, ਕੋਈ ਜ਼ਿਆਦਾ ਆਪਾਂ ਅਮੀਰ ਨਹੀਂ ਹੁੰਦੇ ਇਹਦੇ ਨਾਲ। ਜੇ ਆਪਾਂ ਝੋਨਾ, ਕਈ ਵੀਰ ਤਾਂ ਨਾ ਜਮਾਂ ਜਿਹੜਾ ਟਰਾਂਸਫਾਰਮਰ ਪੋਲ ਹੁੰਦਾ, ਉਹਦੀ ਜੜ 'ਚ ਵੀ ਝੋਨਾ ਲੱਗਿਆ ਹੁੰਦਾ। ਮੈਂ ਦੇਖਦਾ ਹੀ ਹਾਂ, ਮੈਂ ਬਹੁਤ ਥਾਵਾਂ 'ਤੇ ਦੇਖਿਆ, ਵੀਡੀਓ ਵੀ ਪਾਈਆਂ। ਕਈ ਭਰਾ ਗੁੱਸਾ ਵੀ ਕਰਦੇ ਆ, ਪਰ ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਉਹਨਾਂ ਦੀ ਚੰਗੀ ਸਿਹਤ ਲਈ ਅਰਦਾਸ ਕਰਦੇ ਹਾਂ ਪਰਮਾਤਮਾ ਕੋਲੇ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਭਰਾ ਬਣ ਕੇ, ਸਾਰਿਆਂ ਨੂੰ ਬੇਨਤੀ।